ਨਮਸਤੇ, ਸਲਾਮ ਅਲੈਕਮ। ਮੈਂ ਡਾਕਟਰ ਕੇਸਰ ਸਿੰਘ ਸਾਧਰਾ ਹਾਂ, Senior GP at Manor Park Medical Centre, Flexi Clinical Lead with Frimley ICB and a board director with Slough Central Network PCN. ਅੱਜ ਮੈਂ ਤੁਹਾਨੂੰ ਫਾਇਦਾ NHS health checks ਬਾਰੇ ਦੱਸਣਾ ਚਾਹੁੰਦਾ ਹਾਂ, ਪੇਸ਼ੈਂਟਸ ਜਿਹੜੇ 40 ਤੋਂ 74 ਸਾਲ ਦੇ ਉਮਰ ਦੇ ਵਿਚਾਲੇ ਆ। ਇਸ ਉਮਰ ਤੇ ਕਿੰਨੀਆਂ ਸੀਰੀਅਸ ਬਿਮਾਰੀਆਂ ਸ਼ੁਰੂ ਹੋ ਸਕਦੀਆਂ, ਹਾਰਟ ਦੀਆਂ, ਡਾਇਬੀਟੀਜ਼, ਸਟ੍ਰੋਕ, ਕਿਡਨੀ ਦੀਆਂ ਪ੍ਰੋਬਲਮਾਂ, ਕਦੇ ਕਦੇ ਕੈਂਸਰ ਵੀ। NHS checkup free checkup ਆ ਇੱਦਾਂ ਦੀਆਂ ਬਿਮਾਰੀਆਂ ਦੀ ਜੜ੍ਹ ਬਾਰੇ ਪਹਿਲਾਂ ਪਤਾ ਕਰਨ ਲਈ। ਇਸ ਚੈੱਕਅਪ ਦੇ ਵਿੱਚ ਅਸੀਂ ਤੁਹਾਡੇ ਬਾਰੇ ਪਤਾ ਕਰੂੰਗੇ ਵੀ ਕਿੱਦਾਂ ਤੁਹਾਡੀ ਲਾਈਫ ਸਟਾਈਲ ਆ, ਖਾਣੇ ਪੀਣੇ ਦਾ, ਐਕਸਰਸਾਈਜ਼ ਦਾ, ਬੇਆਰਾਮੀ ਦਾ, ਤੁਹਾਡੀ ਨੀਂਦ ਜੇ ਠੀਕ ਹੈ। ਇਸ ਚੈੱਕਅਪ ਦੇ ਵਿੱਚ ਅਸੀਂ ਤੁਹਾਨੂੰ ਸਵਾਲ ਪੁੱਛੂਗੇ ਤੁਹਾਡੀ ਲਾਈਫ ਸਟਾਈਲ ਬਾਰੇ, ਕਿੱਦਾਂ ਤੁਹਾਡਾ ਖਾਣਾ ਪੀਣਾ ਆ, ਕਿੰਨੀ ਕੁ ਐਕਸਰਸਾਈਜ਼ ਹੁੰਦੀ ਆ। ਇਸ ਚੈੱਕਅਪ ਦੇ ਵਿੱਚ ਅਸੀਂ ਤੁਹਾਡੀ ਲਾਈਫ ਸਟਾਈਲ ਬਾਰੇ ਪਤਾ ਕਰੂੰਗੇ, ਕਿੱਦਾਂ ਤੁਹਾਡਾ ਖਾਣਾ ਪੀਣਾ ਆ, ਕਿੱਦਾਂ ਐਕਸਰਸਾਈਜ਼ ਹੈਗੀ ਆ, ਰੈਸਟ ਕਿੰਨੀ ਕੁ ਕਰਦੇ ਆ, ਤੁਹਾਡੀ ਨੀਂਦ ਦੀ ਕਿੱਦਾਂ ਚੱਲਦੀ ਆ, ਤੇ ਨਾਲ ਬੇਆਰਾਮੀ, ਸਟ੍ਰੈਸ ਤੁਹਾਡੀ ਲਾਈਫ ਵਿੱਚ ਹੈਗਾ ਕਿ ਨਹੀਂ। ਬਲੱਡ ਪ੍ਰੈਸ਼ਰ ਦਾ ਕਰੂੰਗੇ, ਵਜ਼ਨ ਦਾ ਚੈੱਕ ਕਰੂੰਗੇ, ਤੇ ਉਹਦੇ ਬਾਅਦ ਤੁਹਾਡਾ ਪਿਸ਼ਾਬ ਦਾ ਚੈੱਕ ਕਰੂੰਗੇ, ਤੇ ਨਾਲ ਤੁਹਾਡੇ ਬਲੱਡ ਟੈਸਟ ਕਰੂੰਗੇ। ਬਲੱਡ ਟੈਸਟ ਕੋਲੈਸਟ੍ਰੋਲ ਲਈ, ਬਲੱਡ ਕਾਊਂਟ ਲਈ, ਕਿਡਨੀ ਦਾ, ਸ਼ੂਗਰ ਦਾ, ਲਿਵਰ ਦਾ, ਬਿਮਾਰੀਆਂ ਦਾ ਲਾਈਕ ਥਾਇਰੋਇਡ। ਇਹ ਸਾਰੀ ਇਨਫੋਰਮੇਸ਼ਨ ਇਕੱਠੀ ਕਰਨ ਦੇ ਬਾਅਦ ਸਾਨੂੰ ਪਤਾ ਲੱਗ ਜਾਣਾ ਵੀ ਜੇ ਤੁਹਾਡੀ ਕੋਈ ਬਿਮਾਰੀ ਸ਼ੁਰੂ ਹੁੰਦੀ ਆ, ਉਹਦੀ ਕਿਸੇ ਬਿਮਾਰੀ ਦੀ ਨਿਸ਼ਾਨੀ ਆ, ਪਰ ਜੇ ਹੋਰ ਕੋਈ ਟੈਸਟ ਕਰਨ ਦੀ ਲੋੜ ਹੈਗੀ ਆ, ਤੇ ਨਾਲ ਜੇ ਬਿਮਾਰੀ ਸ਼ੁਰੂ ਹੋ ਗਈ ਆ, ਚਾਹੇ ਹੋਣੇ ਵਾਲੀ ਆ, ਵੀ ਤੁਹਾਡਾ ਟਰੀਟਮੈਂਟ ਕੀ ਸ਼ੁਰੂ ਕਰਨਾ ਚਾਹੀਦਾ। ਸੋ ਜੇ ਤੁਸੀਂ 40 ਸਾਲ ਤੋਂ 74 ਸਾਲ ਦੇ ਉਮਰ ਦੇ ਵਿੱਚ ਆ, ਤੁਹਾਡੀ ਡਾਕਟਰ ਦੀ ਸਰਜਰੀ ਨੇ ਤੁਹਾਨੂੰ ਸੱਦਿਆ ਕਰਨਾ ਆ NHS check ਲਈ। ਇਹ ਜ਼ਰੂਰੀ ਆ। ਇਹਦੇ ਨਾਲ ਬਿਮਾਰੀਆਂ ਦਾ ਪਹਿਲਾਂ ਪਤਾ ਲੱਗ ਸਕਦਾ, ਜਿਹਦੇ ਨਾਲ ਆਪਾਂ ਇਲਾਜ ਪਹਿਲਾਂ ਸ਼ੁਰੂ ਕਰ ਸਕਦੇ ਹਾਂ। Thank you, ਤੁਸੀਂ ਮੇਰੇ ਵਿਚਾਰ ਸੁਣਨੇ ਦਾ ਮੌਕਾ ਦਿੱਤਾ। ਠੀਕ ਰਹੋ, ਆਪਣੀ ਸਿਹਤ ਦਾ ਖਿਆਲ ਰੱਖੋ, NHS health check ਦਾ ਮੌਕਾ ਵਰਤੋ। ਮੈਂ ਤੁਹਾਨੂੰ ਦੇਖੂੰਗਾ ਜਦੋਂ ਤੁਸੀਂ ਆਪਣੇ ਹੈਲਥ ਚੈੱਕ ਲਈ ਇੱਥੇ ਆਓਗੇ। ਸਤਿ ਸ੍ਰੀ ਅਕਾਲ।